ਸਰ, ਕੀ ਕਹਿਣਾ ਚਾਹੋਗੇ, ਅੱਜ ਦੌਰਾ ਕੀਤਾ ਗਿਆ ਹਸਪਤਾਲ ਦਾ?
ਅੱਜ ਜੀ ਅਸੀਂ ਹਸਪੀਟਲ ਵਿਜ਼ਿਟ ਕੀਤੀ, ਐਮਐਲਏ ਸਾਹਿਬ ਵੀ ਆਏ, ਡੀਸੀ ਮੈਡਮ ਵੀ ਆਏ ਸੀ, ਏਡੀਸੀ ਸਾਹਿਬ ਵੀ ਆਏ ਹੋਏ ਤੇ ਕਾਫੀ ਕੰਮ ਅੱਗੇ ਨਾਲੋਂ ਬੈਟਰ ਹੋ ਗਿਆ ਜੀ। ਜਿਹੜੀ ਕਿ ਇਹਦੀ ਤੁਸੀਂ ਵੀ ਦੇਖਿਆ ਹੋਣਾ ਕਿ ਪੇਂਟਿੰਗ ਬੜੀ ਹੋ ਗਈ, ਦੀਵਾਰਾਂ ਤੇ ਟਾਈਲਾਂ ਲੱਗ ਰਹੀਆਂ, ਬਾਥਰੂਮ ਸਾਰੇ ਨਵੇਂ ਹੋ ਰਹੇ ਆ, ਸੀਵਰੇਜ ਲੇ ਹੋ ਚੁੱਕਾ ਹੈ ਜਿਹੜਾ ਹੋਣਾ ਸੀ। ਇਹ ਰੋਡੈਂਟ ਕੰਟਰੋਲ ਪੂਰਾ ਕੰਟਰੋਲ 'ਚ ਹੈ, ਜਿਹੜੇ ਚੂਹਿਆਂ ਦੀ ਪ੍ਰੋਬਲਮ ਸੀ ਇੱਥੇ। ਤੇ ਮਤਲਬ ਕਿ ਹੁਣ ਇਕਵਿਪਮੈਂਟ ਅੱਜ ਨਵੇਂ ਸਿਵਲ ਸਰਜਨ ਸਾਹਿਬ ਆਏ, ਐਸਐਮਓ ਸਾਹਿਬ ਆਏ, ਇਕਵਿਪਮੈਂਟ ਦੀ ਲਿਸਟ ਫਾਈਨਲ ਕਰ ਰਹੇ ਆ। ਜੋ ਇਕਵਿਪਮੈਂਟ ਸਿਵਲ ਹਸਪੀਟਲ ਨੂੰ ਚਾਹੀਦਾ, ਉਹ ਵੀ ਹੋ ਜਾਏਗਾ। ਪੀਡਬਲਯੂਡੀ ਵਾਲੇ ਆਏ ਹੋਏ, ਜਿਹੜੀਆਂ ਸੜਕਾਂ ਨਵੀਆਂ ਤੇ ਪੇਵਰ ਬਣਨਾ, ਉਹਦਾ ਵੀ ਟੈਂਡਰ ਅਗਲੇ ਹਫਤੇ ਨਿਕਲ ਜਾਏਗਾ। ਸੋ ਅਸੀਂ ਪੂਰੇ ਜ਼ੋਰਾਂ ਨਾਲ ਲੱਗੇ ਆ ਕਿ ਇੱਥੇ ਜਿਹੜੇ ਬੰਦੇ ਆਉਂਦੇ ਆ, ਉਹਨਾਂ ਨੂੰ ਇਹੋ ਜਿਹਾ ਇਹ ਹਸਪੀਟਲ ਲੱਗੇ ਵੀ ਪ੍ਰਾਈਵੇਟ ਹਸਪੀਟਲ ਵਰਗਾ ਹੋਵੇ।
ਲੱਗਦਾ ਕੋਈ ਲੱਗੀਆਂ ਕੋਈ ਚੀਜ਼ਾਂ ਦੇਖਣ ਨੂੰ ਮਿਲੀਆਂ ਵੀ ਤੁਹਾਡੇ ਆਉਣ ਨਾਲ ਕੀ ਫਰਕ ਪਿਆ?
ਨਹੀਂ, ਮੇਰੇ ਆਉਣ ਨਾਲ ਥੋੜੀ ਨਾ ਫਰਕ ਪੈਣਾ, ਮੈਂ ਤਾਂ ਪਿੱਛੇ ਬੈਠਾ, ਮਤਲਬ ਅਸੀਂ ਤਾਂ ਕਰੀ ਜਾ ਰਹੇ ਹੈਗੇ ਆ, ਬਟ ਬੜਾ ਚੰਗਾ ਲੱਗ ਰਿਹਾ ਅੱਗੇ ਨਾਲੋਂ, ਬਹੁਤ ਵਧੀਆ ਔਰ ਹੋਰ ਚੰਗਾ ਹੋਏਗਾ।
ਹੋਰ ਵਧੀਆ ਕੀਤਾ ਜਾਊਗਾ?
ਬਸ ਦੇਖਣ ਨੂੰ ਚੰਗਾ ਲੱਗੇਗਾ, ਸਟਾਫ ਵੀ ਨਵਾਂ ਰੱਖ ਰਹੇ ਆ, ਇਕਵਿਪਮੈਂਟ ਨਵਾਂ ਆ ਰਿਹਾ, ਦਵਾਈਆਂ ਆਲਰੇਡੀ ਬੜੀਆਂ ਹੈਗੀਆਂ ਅਵੇਲੇਬਲ। ਮਤਲਬ ਕਿ ਐਸਐਮਓ ਸਾਹਿਬ ਨੇ ਅਸ਼ੋਰ ਕੀਤਾ ਹੈਗਾ ਕਿ ਜੋ ਵੀ ਮਤਲਬ ਕਿ ਸਾਡੀਆਂ ਸਰਵਿਸਿਜ਼ ਆ, ਉਹ ਬੈਟਰ ਹੋਣਗੀਆਂ ਪੇਸ਼ੈਂਟਾਂ ਲਈ। ਤੇ ਸਾਰਾ ਕੁਝ ਕਰ ਤਾਂ ਪੇਸ਼ੈਂਟਾਂ ਲਈ ਰਹੇ ਆ ਨਾ।
ਬਿਲਕੁਲ ਸਰ, ਨਾਲ ਇੱਕ ਹੋਰ ਸਵਾਲ ਹੈ ਕਿ ਇੱਥੇ ਜਿਹੜੇ ਪੇਸ਼ੈਂਟ ਆਉਂਦੇ ਨੇ, ਉਹਨਾਂ ਨੂੰ ਪਾਣੀ ਦੀ ਦਿੱਕਤ ਆਉਂਦੀ ਪੀਣ ਵਾਸਤੇ, 20 ਰੁਪਏ ਦਾ ਬੋਤਲ ਖਰੀਦਣਾ ਪੈਂਦਾ। ਹਾਲਾਂਕਿ ਜ਼ਿਆਦਾਤਰ ਗਰੀਬ ਘਰ ਦੇ ਲੋਕ ਇੱਥੇ, ਮਿਡਲ ਕਲਾਸ ਦੇ ਲੋਕ ਆਉਂਦੇ ਇਲਾਜ ਕਰਾਉਣ ਵਾਸਤੇ, ਪਾਣੀ ਦੀ ਇੱਥੇ ਬਹੁਤ ਜ਼ਿਆਦਾ ਕਿੱਲਤ ਹੈ ਸਰ।
ਸਰ, ਆਰਓ ਸਿਸਟਮ ਲਾਏ, ਆਰਓ ਸਿਸਟਮ ਵੀ ਡੋਨੇਟ ਵੀ ਕਰਵਾਇਆ।
ਤਿੰਨ ਵਾਟਰ ਕੂਲਰ ਜਿਹੜੇ ਹੈਗੇ ਹੋਰ ਨਵੇਂ, ਮਤਲਬ ਇੱਕ ਸਾਡੇ ਕੋਲ ਆ ਗਿਆ, ਦੋ ਮੈਂ ਹੋਰ ਬੰਦੇ ਉਹ ਵੀ ਡੋਨੇਟ ਕਰਵਾ ਰਹੇ।
ਡੋਨੇਟ ਕਰਵਾ
ਮੈਂ ਜੀ, ਮੈਨੂੰ ਪਾਣੀ ਦਾ ਪਤਾ ਨਹੀਂ ਸੀਗਾ, ਇਹਨਾਂ ਨੇ ਕੀਤਾ ਹੈ। ਮੈਂ ਹੁਣੇ ਅਨਾਉਂਸ ਕਰਕੇ ਜਾ ਰਿਹਾ ਕਿ ਪੰਜ ਵਾਟਰ ਕੂਲਰ ਅੱਜ ਨਹੀਂ ਤਾਂ ਕੱਲ ਸਵੇਰ ਤੱਕ ਆ ਜਾਣਗੇ, ਇਹ ਮੇਰੇ ਵੱਲੋਂ ਆ ਜਾਣਗੇ।
ਠੀਕ ਹੈ ਸਰ, thank you.
ਹਾਂ, ਇਹ ਕਰਵਾਓ ਜੀ ਉਹਨਾਂ ਨੂੰ, ਕਹੋ ਮੈਂ ਅੱਜ ਹੀ।
ਸਰ, ਮੈਂ ਕੱਲ੍ਹ ਹੀ ਉਹਨਾਂ ਨੂੰ ਕਹਿਤਾ ਸੀ ਸਿਸਟਰ ਨੂੰ, ਮੈਂ ਕਿਹਾ ਸਾਈਡ ਮਾਰਕੀਟ ਕਰ ਲਓ ਕਿ ਆਪਾਂ ਨੇ ਕਿੱਥੇ ਕਿੱਥੇ ਲਗਵਾਉਣੇ ਆ।
ਹਾਂ ਵੀ ਕਿੱਥੇ ਲਾਉਣੇ ਆ?
ਕਿੱਥੇ ਲਾਣੇ ਆ?
ਤੇ
ਤੁਹਾਡੇ ਕੋਲ 5 ਆ ਜਾਣਗੇ, ਜਿੱਥੇ ਲਾਣੇ ਲਾ ਦਿਓ।
ਠੀਕ ਹੈ।
ਮੈਂ ਸਰ ਕੱਲ੍ਹ ਹੀ ਕਹਿ ਦਿੱਤਾ ਸੀ ਉਹਨਾਂ ਨੂੰ।
ਹਮ ਨਹੀਂ, ਉਹ ਕਹਿੰਦੇ ਜਿੱਥੇ ਲਾਣੇ ਲਾ।
ਹਾਂਜੀ
ਇਹਨਾਂ ਵੱਲੋਂ ਵੀ 5 ਆ ਜਾਣਗੇ।
ਠੀਕ ਹੈ, ਠੀਕ ਹੈ ਸਰ,
ਹਾਂਜੀ।
ਤੁਹਾਡੇ ਕੋਲ 5 ਵਾਟਰ ਕੂਲਰ ਆ ਜਾਣਗੇ, ਜਗ੍ਹਾ ਜਗ੍ਹਾ ਲੱਗਣ।
ਠੀਕ ਹੈ, ਠੀਕ ਹੈ।
ਹਾਂ ਐਮਐਲਏ ਸਾਹਿਬ, ਤੁਸੀਂ ਵੀ ਇੱਥੇ ਪਹੁੰਚੇ ਹੋ ਮੌਕੇ ਤੇ, ਤੁਹਾਡਾ ਹਲਕਾ ਪੈਂਦਾ ਸਿਵਲ ਹਸਪੀਟਲ ਦੇ ਵਿੱਚ, ਕਿੱਦਾਂ ਦਾ ਮਾਹੌਲ ਹੈ?
ਮੈਨੂੰ ਸਭ ਨਾਲੋਂ ਪਹਿਲਾਂ ਤਾਂ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਕਿ ਰਾਜਿਆ ਸਭਾ ਮੈਂਬਰ ਪਹਿਲਾਂ ਵੀ ਚੁਣੇ ਗਏ ਆ, ਅੱਗਿਓਂ ਵੀ ਚੁਣੇ ਜਾਣੇ ਆ। ਸਾਨੂੰ ਲੁਧਿਆਣਾ ਵਾਸੀਆਂ ਨੂੰ ਬਤੌਰ ਐਮਐਲਏ ਮੈਂ ਕਹਿ ਰਿਹਾ, ਇਹ ਮੇਰੇ ਹਲਕੇ ਸਿਵਲ ਹਸਪਤਾਲ ਪੈਂਦਾ। ਇਹ ਇਤਿਹਾਸਕ ਕੰਮ ਆ, ਤੁਸੀਂ ਵੀ ਸਾਰੇ ਸ਼ਹਿਰ ਨੂੰ ਕਵਰ ਕਰਦੇ ਹੋ। ਇਹ ਇਤਿਹਾਸਕ ਕੰਮ ਆ, ਪਹਿਲਾ ਰਾਜਿਆ ਸਭਾ ਮੈਂਬਰ ਆ ਸੰਨੀ ਅਰੋੜਾ ਜੀ, ਜਿਨ੍ਹਾਂ ਨੇ ਸਿਵਲ ਹਸਪਤਾਲ ਦੀ ਕਾਇਆ ਕਲਪ ਕੀਤੀ ਆ ਔਰ ਇਹ ਦੱਸਿਆ ਵਾ ਵੀ ਕੰਮ ਕਿਵੇਂ ਹੁੰਦਾ ਜ਼ਮੀਨੀ ਲੈਵਲ 'ਤੇ। ਜਿਹੜੇ ਮੈਂ ਲੋਕਾਂ ਦੀਆਂ ਕੋਠੀਆਂ 'ਚ ਲੱਗੇ ਪੱਥਰ ਆ, ਉਹ ਅੱਜ ਸਿਵਲ ਹਸਪਤਾਲ 'ਚ ਦੇਖ ਰਿਹਾ। ਮੈਨੂੰ ਦੱਸਦੇ ਹੋਏ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ। ਔਰ ਪਹਿਲਾ ਰਾਜਿਆ ਸਭਾ ਮੈਂਬਰ ਆ ਜਿਹੜਾ ਲੁਧਿਆਣੇ ਦੇ ਅੰਦਰ ਚਾਹੇ ਐਮਪੀ ਵੀ ਰਹੇ ਆ ਕੋਈ, ਚਾਹੇ ਕੋਈ ਰਾਜਿਆ ਸਭਾ ਮੈਂਬਰ ਵੀ ਚੁਣੇ ਗਏ ਆ। ਇਹ ਇਤਿਹਾਸਕ ਕੰਮ ਹੈ ਆਪਣੀ ਜ਼ਿੰਦਗੀ 'ਚ, ਕਿਉਂਕਿ ਅਮੀਰੀ ਦੇ ਤੌਰ ਦੇ ਉੱਤੇ ਤਾਂ ਮੈਂ ਸਾਰੇ ਹੀ ਕੰਮ ਕਰਦੇ ਦੇਖੇ ਆ, ਗਰੀਬੀ ਦੇ ਤੌਰ ਦੇ ਉੱਤੇ ਗਰੀਬ ਦੀ ਸੁਣਾਈ ਕਰਨ ਵਾਲਾ ਪਹਿਲਾ ਰਾਜਿਆ ਸਭਾ ਮੈਂਬਰ ਸਾਡੇ ਲੁਧਿਆਣੇ ਦੇ ਸੰਨੀ ਅਰੋੜਾ ਜੀ ਆ। ਔਰ ਮੈਂ ਇਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਜਿੱਥੇ ਧੰਨਵਾਦ ਕਰਦਾ, ਉੱਥੇ ਮੈਨੂੰ ਇਸ ਗੱਲ ਦਾ ਦੱਸਦੇ ਹੋਏ ਮਾਣ ਵੀ ਮਹਿਸੂਸ ਹੁੰਦਾ ਕਿ ਅਗਰ ਸੇਵਾ ਕਰਨੀ ਹੋਵੇ ਤਾਂ ਸੰਨੀ ਅਰੋੜੇ ਤਰ੍ਹਾਂ ਕਰੋ।
ਪ੍ਰਾਈਵੇਟ ਹਸਪੀਟਲ ਚਮਕਦੇ ਨੇ, ਉਦਾਂ ਹੀ ਸਰਕਾਰੀ ਹਸਪੀਟਲ ਇਹ ਸਿਵਲ ਹਸਪੀਟਲ ਚਮਕੂਗਾ ਲੁਧਿਆਣਾ।
ਦੇਖੋ ਹੁਣ ਇਸੇ ਗੱਲ ਦਾ ਹੀ ਮਾਣ ਆ ਸਾਨੂੰ, ਇਸੇ ਗੱਲ ਦਾ ਹੀ ਮਾਣ ਆ। ਕੋਈ ਰਾਜਿਆ ਸਭਾ ਮੈਂਬਰ ਮੈਨੂੰ ਅੱਜ ਤੱਕ, ਤੁਸੀਂ ਵੀ ਪੱਤਰਕਾਰ ਹੋ, ਮੀਡੀਆ ਵਾਲੇ ਸਾਥੀ ਹੋ, ਅੱਜ ਤੱਕ ਮੈਨੂੰ ਦਿਖਾ ਦਿਓ ਪੂਰੇ ਪੰਜਾਬ ਦੇ ਵਿੱਚ ਕੋਈ ਰਾਜਿਆ ਸਭਾ ਮੈਂਬਰ ਕਿਸੇ ਗਰੀਬ ਦੀ ਸਾਰ ਲੈਂਦਾ ਹੋਵੇ। ਇਸ ਗੱਲ ਦਾ ਮਾਣ ਆ ਮੈਨੂੰ।
ਠੀਕ ਹੈ ਸਰ, thank you.
ਅੱਗੇ ਅੱਗੇ ਦੇ ਰੌਂਡ ਲੱਗਦੇ ਰਹੋਗੇ?
ਦੇਖੋ, ਇੱਕ ਗੱਲ ਮੈਂ
ਬਿਲਕੁਲ ਬਿਲਕੁਲ, ਇਹਨਾਂ ਨੇ ਤਾਂ ਜਿਹੜਾ ਕੰਮ ਇਹ ਕਰ ਰਹੇ ਆ ਅੰਦਰ, ਹੁਣ 2 ਘੰਟੇ ਦੀ ਮੀਟਿੰਗ ਲੈ ਕੇ ਆਏ ਆ ਡੀਸੀ ਸਾਹਿਬ ਆ, ਅਸੀਂ ਐਸਐਮਓ ਸਾਹਿਬ, ਸੀਐਮਓ ਸਾਹਿਬ, ਸਾਰਾ ਸਟਾਫ ਟੋਟਲ ਸਾਰਿਆਂ ਦੇ ਨਾਲ ਬੈਠ ਕੇ ਬਾਤ ਗੱਲਬਾਤ ਕਰਕੇ ਜਿਹੜਾ ਜਿਹੜਾ ਕੰਮ ਜ਼ਮੀਨੀ ਲੈਵਲ 'ਤੇ ਹੋਣ ਵਾਲਾ, ਨਾਲ ਦੀ ਨਾਲ ਤੁਸੀਂ ਹੁਣ ਪਾਣੀ ਦੀ ਗੱਲ ਕੀਤੀ, ਨਾਲ ਦੀ ਨਾਲ ਕਹਿਤਾ ਵੀ 5 ਵਾਟਰ ਕੂਲਰ ਕੱਲ੍ਹ ਹੀ ਲਵਾ ਲਓ। ਇਸ ਤੋਂ ਨੇੜੇ ਕੋਈ ਸੁਣਵਾਈ ਨਹੀਂ ਹੋ ਸਕਦੀ।
ਇੱਕ ਮੈਂ ਸਰ ਮੈਂ ਇੱਕ ਗੱਲ ਕਹੂੰਗਾ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਦੇਖੋ, ਮੇਰਾ 15 ਸਾਲ ਦਾ ਸਟੇ ਸੀ ਇਹ ਸਿਵਲ ਹਸਪੀਟਲ 'ਚ। 2002 ਤੋਂ 2017 ਤੱਕ ਮੈਂ ਬਤੌਰ ਕੰਮ ਕੀਤਾ। ਪਹਿਲੇ ਸਰ ਹੈ, ਪਹਿਲੇ ਰਾਜ ਸਭਾ ਐਮਪੀ ਹੈ ਆਨਰੇਬਲ ਸੰਜੀਵ ਅਰੋੜਾ ਜੀ, ਜਿਨ੍ਹਾਂ ਨੇ ਆ ਕੇ ਸਾਡੇ ਨਾਲ ਮੀਟਿੰਗ ਕੀਤੀ ਹੈ ਤੇ ਸਾਨੂੰ ਪੁੱਛਿਆ ਵੀ ਕੀ ਪ੍ਰੋਬਲਮਸ ਹੈ। ਹਰ ਪੱਖੋਂ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਪੂਰਾ ਸਾਥ ਦੇ ਰਹੇ ਆ, ਦੇਣਗੇ ਸਾਥ। ਠੀਕ ਹੈ, ਮੈਂ thank you, ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ।
ਇੱਕ ਮਿੰਟ, ਡਾਂਟ ਤੇ ਅੱਜ ਡਾਂਟ ਤੇ ਨਹੀਂ ਪੈ ਰਹੀ ਕੋਈ ਗੱਲ ਨਹੀਂ ਤੇ ਅੱਗੇ ਅੱਗੇ ਡਾਂਟਦੇ ਹੀ ਆ ਵੀ ਤੁਸੀਂ ਕੰਮ ਨਹੀਂ ਕਰਦੇ, ਇਦਾਂ ਗੁੱਸਾ ਤਾਂ ਨਹੀਂ ਅੱਜ ਦਾ?
ਨਹੀਂ, ਡਾਂਟ ਕੋਈ ਨਹੀਂ ਪਈ। ਡਾਂਟ ਦੇਖੋ, ਨਹੀਂ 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 ਨਹੀਂ, ਡਾਂਟਣ ਦਾ ਵੀ ਪੂਰਾ ਹੱਕ ਹੈ ਇਹਨਾਂ ਨੂੰ।
ਹਾਂ, ਕੰਮ ਕਰਦੇ ਆ।
ਜੇ ਦੇਖੋ, ਜੇ ਉਹ ਸਾਡੇ ਲਈ ਖੜੇ ਆ ਤਾਂ ਹਰ ਪੱਖੋਂ ਖੜੇ ਆ, ਡਾਂਟਣ ਦਾ ਵੀ ਹੱਕ ਹੈ।